ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਰੇ ਹੀ ਭੈਣ ਭਰਾਵਾਂ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਵੀਡੀਓ ਨੂੰ ਪੂਰਾ ਜ਼ਰੂਰ ਸੁਣੋ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਜ਼ਰੂਰ ਲਿਖ ਦਿਆ ਕਰੋ ਜੀ। ਸਾਧ ਸੰਗਤ ਜੀ, ਜੇਕਰ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦਿਆ ਕਰੋ ਜੀ। ਸੰਗਤ ਜੀ, ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਸੰਤ ਮਹਾਂਪੁਰਖਾਂ ਦੇ ਪਾਸੋਂ ਸੁਣੇ ਹੋਏ, ਕੁਝ ਗੁਰਮੁਖ ਪਿਆਰਿਆਂ ਦੇ ਪਾਸੋਂ ਸੁਣੇ ਹੋਏ ਬਹੁਤ ਹੀ ਕੀਮਤੀ ਬਚਨ ਤੁਹਾਡੇ ਨਾਲ ਸਾਂਝੇ ਕਰਨ ਜਾ ਰਹੇ ਹਾਂ, ਜਿਹੜੇ ਬਚਨ ਸਾਡੀ ਜ਼ਿੰਦਗੀ ਨੂੰ ਬਦਲ ਕੇ ਰੱਖ ਸਕਦੇ ਹਨ, ਸਾਡੀ ਅਧਿਆਤਮਿਕ ਤਰੱਕੀ ਕਰਵਾ ਸਕਦੇ ਹਨ। ਕਿਉਂਕਿ ਕਈ ਵਾਰ ਕੀ ਹੁੰਦਾ ਹੈ ਕਿ ਅਸੀਂ ਗੁਰਬਾਣੀ ਦਾ ਪਾਠ ਤਾਂ ਕਰਦੇ ਹਾਂ, ਪਰ ਜਾਣੇ ਅਣਜਾਣੇ ਦੇ ਵਿੱਚ ਬਹੁਤ ਗਲਤੀਆਂ ਕਰ ਬੈਠਦੇ ਹਾਂ। ਤਾਂ ਅੱਜ ਦੀ ਵੀਡੀਓ ਦੇ ਵਿੱਚ ਸੰਗਤ ਜੀ, ਗੁਰਮੁਖ ਪਿਆਰਿਆਂ ਪਾਸੋਂ ਮਿਲੀ ਹੋਈ ਜਾਣਕਾਰੀ ਆਪਾਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿ ਕਿਸ ਤਰ੍ਹਾਂ ਅਸੀਂ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਨਾਮ ਜਪ ਕੇ, ਗੁਰਬਾਣੀ ਦਾ ਪਾਠ ਕਰਕੇ ਉਹਨਾਂ ਦੀ ਕਿਰਪਾ ਹਾਸਲ ਕਰ ਸਕਦੇ ਹਾਂ। ਤਾਂ ਸਭ ਤੋਂ ਪਹਿਲੀ ਗੱਲ ਮਹਾਂਪੁਰਖ ਜੀ ਕਹਿੰਦੇ ਹਨ ਕਿ ਭਾਵੇਂ ਤੁਸੀਂ ਰੋਜ਼ਾਨਾ ਅੰਮ੍ਰਿਤ ਵੇਲੇ ਉੱਠਦੇ ਹੋ ਜਾਂ ਫਿਰ ਦਿਨ ਦੇ ਵਿੱਚ ਕਿਸੇ ਵੀ ਵੇਲੇ ਗੁਰਬਾਣੀ ਦਾ ਪਾਠ ਕਰਦੇ ਹੋ ਜਾਂ ਕਿਸੇ ਵੀ ਤਰੀਕੇ ਦੇ ਨਾਲ ਤੁਹਾਡੇ ਕੰਨਾਂ ਦੇ ਵਿੱਚ ਗੁਰਬਾਣੀ ਦੀ ਗੱਲ ਪੈਂਦੀ ਹੈ ਜਾਂ ਤੁਸੀਂ ਖੁਦ ਗੁਰਬਾਣੀ ਦੀ ਗੱਲ ਕੀਤੀ ਹੈ, ਤੁਸੀਂ ਕਥਾ ਵਿਚਾਰ ਸੁਣੀ ਹੈ, ਕੀਰਤਨ ਸੁਣਿਆ ਹੈ, ਗੁਰੂ ਘਰੇ ਗਏ ਹੋ, ਕਿਸੇ ਵੀ ਤਰੀਕੇ ਦੇ ਨਾਲ ਤੁਸੀਂ ਗੁਰੂ ਚਰਨਾਂ ਦੇ ਨਾਲ ਜੁੜੇ ਹੋ, ਤਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਜ਼ਰੂਰ ਕਰਿਆ ਕਰੋ। ਪਾਠ ਕਰਕੇ ਉੱਠੋ, ਕਥਾ ਕੀਰਤਨ ਸੁਣ ਕੇ ਉੱਠੋ ਤੇ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰੋ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਹੈ, ਤੁਸੀਂ ਇਹ ਵੇਲਾ, ਇਹ ਘੜੀਆਂ ਬਖਸ਼ਿਸ਼ ਕੀਤੀਆਂ। ਵਾਹਿਗੁਰੂ ਜੀ ਦੀ ਕਿਰਪਾ ਤੋਂ ਬਿਨਾਂ ਅਸੀਂ ਉਹਨਾਂ ਦਾ ਨਾਮ ਨਾ ਤਾਂ ਜਪ ਸਕਦੇ ਹਾਂ, ਨਾ ਹੀ ਸੁਣ ਸਕਦੇ ਹਾਂ। ਤਾਂ ਜੇਕਰ ਅੱਜ ਅਸੀਂ ਵਾਹਿਗੁਰੂ ਅਕਾਲ ਪੁਰਖ ਜੀ ਦਾ ਨਾਮ ਜਪਿਆ ਜਾਂ ਫਿਰ ਸੁਣਿਆ ਹੈ, ਤਾਂ ਇਹਦਾ ਮਤਲਬ ਇਹ ਕਿ ਸਾਡੇ ਉੱਤੇ ਵਾਹਿਗੁਰੂ ਜੀ ਦੀ ਕਿਰਪਾ ਹੋਈ ਹੈ। ਤਾਂ ਇਸ ਕਿਰਪਾ ਦੇ ਲਈ ਵਾਹਿਗੁਰੂ ਜੀ ਦਾ ਬਹੁਤ ਬਹੁਤ ਸ਼ੁਕਰਾਨਾ। ਇੱਕ ਵਾਰ ਨਹੀਂ, ਵਾਰ-ਵਾਰ ਸ਼ੁਕਰਾਨਾ ਕਰਨਾ ਹੈ, ਕਿਉਂਕਿ ਜੋ ਵੇਲੇ ਘੜੀਆਂ, ਜੋ ਸਮਾਂ ਇਸ ਵੇਲੇ ਚੱਲ ਰਿਹਾ ਹੈ, ਇਹਦੇ ਵਿੱਚ ਕਲਯੁੱਗ ਬਹੁਤ ਵੱਡਾ ਬਲਵਾਨ ਹੋ ਚੁੱਕਾ ਹੈ। ਕਲਯੁੱਗ ਰੰਗ ਰੂਪ ਭੇਸ ਬਦਲ ਕੇ ਥਾਂ ਥਾਂ ਤੇ ਖੜਿਆ ਹੈ ਸਾਡੇ ਰਸਤੇ ਦੀ ਰੁਕਾਵਟ ਬਣਨ ਦੇ ਲਈ, ਸਾਨੂੰ ਆਪਣੇ ਗੁਰੂ ਚਰਨਾਂ ਤੋਂ ਦੂਰ ਕਰਨ ਦੇ ਲਈ। ਇਹ ਕਲਯੁੱਗ ਦੇ ਪ੍ਰਭਾਵ ਤੋਂ ਸਾਨੂੰ ਵਾਹਿਗੁਰੂ ਜੀ ਹੀ ਬਚਾ ਸਕਦੇ ਹਨ। ਜੇਕਰ ਅੱਜ ਅਸੀਂ ਨਾਮ ਜਪਿਆ ਹੈ ਤਾਂ ਇਹਦਾ ਮਤਲਬ ਅਸੀਂ ਕਲਯੁੱਗ ਦੇ ਪ੍ਰਭਾਵ ਤੋਂ ਦੂਰ ਹਾਂ। ਜਦੋਂ ਅਸੀਂ ਵਾਹਿਗੁਰੂ ਜੀ ਦਾ ਨਾਮ ਜਪਦੇ ਹਾਂ ਤਾਂ ਇਹ ਕਲਯੁੱਗ ਹੋਰ ਕਮਜ਼ੋਰ ਹੁੰਦਾ ਹੈ, ਸਾਡੇ ਤੋਂ ਦੂਰ ਭੱਜਦਾ ਹੈ। ਤੇ ਜੇ ਵਾਹਿਗੁਰੂ ਜੀ ਦੇ ਨਾਮ ਜੀ ਨੇ ਨਾਮ ਆਪਣਾ ਜਪਾਇਆ ਤਾਂ ਆਪਣੀ ਗੱਲ ਸਾਡੇ ਕੰਨਾਂ ਦੇ ਵਿੱਚ ਪਾਈ ਹੈ, ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਹੈ, ਹਰ ਰੋਜ਼ ਕਰਨਾ ਹੈ। ਜੋ ਭੈਣ ਭਰਾ ਰੋਜ਼ਾਨਾ ਅੰਮ੍ਰਿਤ ਵੇਲੇ ਉੱਠਦੇ ਹਨ, ਨਿਤਨੇਮ ਕਰਦੇ ਹਨ, ਉਹ ਹਰ ਰੋਜ਼ ਪਹਿਲਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਜ਼ਰੂਰ ਕਰਦੇ ਹਨ। ਵਾਹਿਗੁਰੂ ਜੀ, ਤੁਹਾਡਾ ਸ਼ੁਕਰ ਹੈ, ਤੁਸੀਂ ਇਹ ਵੇਲਾ, ਇਹ ਘੜੀਆਂ ਬਖਸ਼ਿਸ਼ ਕੀਤੀਆਂ। ਤਾਂ ਸੰਗਤ ਜੀ, ਸਾਡੀ ਜ਼ਿੰਦਗੀ ਦੇ ਵਿੱਚ ਕਈ ਤਰ੍ਹਾਂ ਦੀਆਂ ਰੁਕਾਵਟਾਂ, ਪਰੇਸ਼ਾਨੀਆਂ ਆਉਂਦੀਆਂ ਹਨ। ਉਹਨਾਂ ਰੁਕਾਵਟਾਂ, ਪਰੇਸ਼ਾਨੀਆਂ, ਚਿੰਤਾਵਾਂ ਨੂੰ ਇੱਕ ਪਰਚਾ ਸਮਝ ਕੇ ਲੈਣਾ ਹੈ ਕਿ ਇਹ ਮੇਰੇ ਵਾਹਿਗੁਰੂ ਜੀ ਨੇ ਮੇਰੇ ਤੇ ਪਰਚਾ ਪਾਇਆ ਹੈ, ਮੇਰਾ ਇਮਤਿਹਾਨ ਲੈ ਰਹੇ ਹਨ ਤੇ ਮੈਂ ਕਿਸੇ ਵੀ ਤਰੀਕੇ ਦੇ ਨਾਲ ਇਹ ਇਮਤਿਹਾਨ ਚੋਂ ਪਾਸ ਹੋਣਾ ਹੈ। ਇਸ ਕਰਕੇ ਦੁੱਖ ਦੀ ਘੜੀ ਦੇ ਵਿੱਚ, ਚਿੰਤਾ ਦੀ ਘੜੀ ਦੇ ਵਿੱਚ ਕਦੇ ਵੀ ਆਪਣੇ ਗੁਰੂ ਦਾ ਦਰ ਛੱਡ ਕੇ ਸੱਜੇ ਖੱਬੇ ਨਹੀਂ ਭਟਕਣਾ ਚਾਹੀਦਾ। ਆਪਣੇ ਗੁਰੂ ਤੇ ਭਰੋਸਾ ਰੱਖਣਾ ਚਾਹੀਦਾ ਹੈ, ਆਪਣੇ ਗੁਰੂ ਦੇ ਅੱਗੇ ਅਰਦਾਸ ਬੇਨਤੀ ਕਰਨੀ ਹੈ। ਅਤੇ ਜਦੋਂ ਦੁੱਖ ਦੀ ਘੜੀ ਆਉਂਦੀ ਹੈ, ਚਿੰਤਾ ਦੀ ਘੜੀ ਆਉਂਦੀ ਹੈ, ਇਹਦੇ ਵਿੱਚ ਆਪਣਾ ਨਿਤਨੇਮ ਹੋਰ ਵਧਾ ਦੇਣਾ ਹੈ। ਕੁਝ ਲੋਕ ਦੁੱਖ ਦੀ ਘੜੀ ਦੇ ਵਿੱਚ, ਚਿੰਤਾ ਦੀ ਘੜੀ ਦੇ ਵਿੱਚ ਵਾਹਿਗੁਰੂ ਅਕਾਲ ਪੁਰਖ ਜੀ ਦੇ ਨਾਲ ਗਿਲੇ ਸ਼ਿਕਵੇ, ਸ਼ਿਕਾਇਤਾਂ ਕਰਨ ਲੱਗ ਜਾਂਦੇ ਹਨ, ਆਪਣੇ ਜਪੇ ਹੋਏ ਨਾਮ ਦਾ ਦਾਅਵਾ ਕਰਨ ਲੱਗ ਜਾਂਦੇ ਹਨ ਕਿ ਵਾਹਿਗੁਰੂ ਜੀ, ਮੈਂ ਤਾਂ ਰੋਜ਼ ਅੰਮ੍ਰਿਤ ਵੇਲੇ ਉੱਠਦਾ ਸੀ, ਰੋਜ਼ ਪਾਠ ਕਰਦਾ ਹਾਂ, ਮੇਰੇ ਨਾਲ ਇਹ ਕਿਉਂ ਹੋਇਆ? ਇੱਦਾਂ ਨਹੀਂ ਕਰਨਾ। ਵਾਹਿਗੁਰੂ ਜੀ ਦੇ ਭਾਣੇ ਨੂੰ ਮਿੱਠਾ ਕਰਕੇ ਮੰਨਣਾ ਹੈ, ਵਾਹਿਗੁਰੂ ਜੀ ਦੀ ਰਜ਼ਾ ਦੇ ਵਿੱਚ ਰਹਿਣਾ ਹੈ, ਕਿਉਂਕਿ ਵਾਹਿਗੁਰੂ ਜੀ ਨੂੰ ਸਾਡੇ ਨਾਲੋਂ ਬਿਹਤਰ ਪਤਾ ਹੈ। ਜੋ ਅਸੀਂ ਮੰਗਦੇ ਹਾਂ, ਜਦੋਂ ਸਾਡੇ ਮੰਗਿਆ ਸਾਨੂੰ ਨਹੀਂ ਮਿਲਦਾ ਤਾਂ ਆਪਾਂ ਨਿਰਾਸ਼ ਹੋ ਜਾਂਦੇ ਹਾਂ। ਪਰ ਉੱਥੇ ਨਿਰਾਸ਼ ਨਹੀਂ ਹੋਣਾ ਚਾਹੀਦਾ, ਉੱਥੇ ਵੀ ਮਾਲਕ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ, ਕਿਉਂਕਿ ਉਹ ਮਾਲਕ ਨੂੰ, ਉਹ ਵਾਹਿਗੁਰੂ ਅਕਾਲ ਪੁਰਖ ਜੀ ਨੂੰ ਸਾਡੇ ਨਾਲੋਂ ਬਿਹਤਰ ਪਤਾ ਹੈ ਕਿ ਸਾਡੇ ਲਈ ਕਿਹੜੀ ਚੀਜ਼ ਠੀਕ ਹੈ। ਹਰ ਵੇਲੇ ਵਾਹਿਗੁਰੂ ਜੀ ਤੇ ਭਰੋਸਾ ਰੱਖ ਕੇ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਹੈ, ਵਾਹਿਗੁਰੂ ਜੀ ਦਾ ਨਾਮ ਜਪਣਾ ਹੈ। ਜੋ ਵੀ ਚਾਹੀਦਾ ਹੈ ਉਹਦੇ ਲਈ ਵਾਹਿਗੁਰੂ ਜੀ ਦੇ ਅੱਗੇ ਅਰਦਾਸ ਬੇਨਤੀ ਕਰਨੀ ਹੈ। ਕਈ ਵਾਰ ਹੁਣ ਜਿਵੇਂ ਚਲਦੇ ਚਲਦੇ ਕੰਮਾਂ ਦੇ ਵਿੱਚ ਰੁਕਾਵਟ ਪੈ ਜਾਂਦੀ ਹੈ, ਕੁਝ ਲੋਕ ਇਸ ਤਰ੍ਹਾਂ ਜ਼ਿੰਦਗੀ ਦੇ ਵਿੱਚ ਆਈਆਂ ਹੋਈਆਂ ਰੁਕਾਵਟਾਂ ਨੂੰ ਦੇਖ ਕੇ ਘਬਰਾ ਜਾਂਦੇ ਹਨ। ਪਰ ਮਹਾਂਪੁਰਖ ਜੀ ਕਹਿੰਦੇ ਹਨ ਕਿ ਅੰਮ੍ਰਿਤ ਵੇਲੇ ਉੱਠੋ, ਉੱਠ ਕੇ ਆਪਣੇ ਵਾਹਿਗੁਰੂ ਜੀ ਦੇ ਅੱਗੇ ਅਰਦਾਸ ਬੇਨਤੀ ਕਰੋ। ਜੋ ਵੀ ਤੁਹਾਡੀ ਜ਼ਿੰਦਗੀ ਦੀ ਰੁਕਾਵਟ ਹੈ, ਪਰੇਸ਼ਾਨੀ ਹੈ, ਵਾਹਿਗੁਰੂ ਜੀ ਦੇ ਅੱਗੇ ਅਰਦਾਸ ਬੇਨਤੀ ਕਰੋ ਕਿ ਵਾਹਿਗੁਰੂ ਜੀ ਤੁਸੀਂ ਕਿਰਪਾ ਕਰੋ। ਮਹਾਂਪੁਰਖ ਜੀ ਕਹਿੰਦੇ ਕਿ mool Mantra ਜੀ ਦਾ ਜਾਪ ਕਰੋ। ਨਾਲ ਗਉੜੀ ਮਹੱਲਾ ਪੰਜਵਾਂ। ਥਿਰ ਕਰ ਬੈਸੋ ਹਰਿ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਰਹਾਉ। ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰੱਖੀ ਕਰਤਾਰੇ। ਇਸ ਸ਼ਲੋਕ ਦਾ ਜਾਪ ਕਰਨਾ ਚਾਹੀਦਾ ਹੈ। ਜਿੰਨਾ ਸਮਾਂ ਕਰ ਸਕਦੇ ਹੋ, ਅੱਧਾ ਘੰਟਾ mool Mantra ਜੀ ਦਾ ਜਾਪ ਕਰ ਲਓ, ਅੱਧਾ ਘੰਟਾ ਇਸ ਸ਼ਬਦ ਦਾ ਜਾਪ ਕਰ ਲਓ ਤੇ ਵਾਹਿਗੁਰੂ ਜੀ ਦੇ ਅੱਗੇ ਅਰਦਾਸ ਬੇਨਤੀ ਕਰੋ, ਸਤਿਗੁਰ ਸੱਚੇ ਪਾਤਸ਼ਾਹ, ਸਾਡੇ ਰਸਤੇ ਦੀਆਂ, ਸਾਡੇ ਕੰਮ ਦੇ ਕਾਰੋਬਾਰ ਦੀਆਂ ਉਹ ਰੁਕਾਵਟਾਂ ਦੂਰ ਹੋ ਜਾਣ। ਗੁਰੂ ਦੇ ਉੱਤੇ ਭਰੋਸਾ ਹੋਵੇ ਤਾਂ ਗੁਰੂ ਸਾਹਿਬ ਜੀ ਹਰ ਇੱਕ ਅਰਦਾਸ ਬੇਨਤੀ ਪੂਰਾ ਕਰ ਦਿੰਦੇ ਹਨ, ਬਲਕਿ ਸਾਡੀ ਸੋਚ ਤੋਂ ਵੀ ਕਿਤੇ ਜ਼ਿਆਦਾ ਸਾਨੂੰ ਦਿੰਦੇ ਹਨ। ਮਹਾਂਪੁਰਖ ਜੀ ਕਹਿੰਦੇ ਹਨ ਕਿ ਜਦੋਂ ਵਾਹਿਗੁਰੂ ਅਕਾਲ ਪੁਰਖ ਜੀ ਦੇ ਉੱਤੇ ਭਰੋਸਾ ਰੱਖ ਕੇ ਆਪਾਂ ਚੱਲਦੇ ਹਾਂ ਸੱਚ ਕਰਕੇ ਜਾਣਿਓ, ਝੋਲੀਆਂ ਛੋਟੀਆਂ ਪੈ ਜਾਂਦੀਆਂ ਹਨ। ਸਾਡੀ ਸੋਚ ਤੋਂ ਵੀ ਕਿਤੇ ਜ਼ਿਆਦਾ ਸਾਨੂੰ ਮਿਲਦਾ ਹੈ। ਇਸ ਲਈ ਵਾਹਿਗੁਰੂ ਜੀ ਤੇ ਭਰੋਸਾ ਰੱਖਣਾ ਹੈ ਤੇ ਹਰ ਰੋਜ਼ ਅੰਮ੍ਰਿਤ ਵੇਲੇ ਉੱਠ ਕੇ ਗੁਰੂ ਵੇਲਾ ਸਾਂਭਣਾ ਹੈ। ਗੁਰੂ ਵੇਲਾ ਬਹੁਤ ਹੀ ਕੀਮਤੀ ਵੇਲਾ ਹੈ, ਭਾਗਾਂ ਵਾਲਾ ਵੇਲਾ ਹੈ ਤੇ ਕਰਮਾਂ ਵਾਲਿਆਂ ਨੂੰ ਮਿਲਦਾ ਹੈ। ਜਦੋਂ ਵੀ ਕਿਤੇ ਰਾਤ ਨੂੰ ਅਚਾਨਕ ਅੱਖ ਖੁੱਲ੍ਹਦੀ ਹੈ, ਕੁਝ ਲੋਕ ਉਹਨੂੰ ਅੱਧੀ ਰਾਤ ਸਮਝ ਕੇ ਸੌਂ ਜਾਂਦੇ ਹਨ, ਪਰ ਮਹਾਂਪੁਰਖ ਜੀ ਕਹਿੰਦੇ ਹਨ, ਇਸ ਵੇਲੇ ਨੂੰ ਕਦੇ ਵੀ ਗਵਾਉਣਾ ਨਹੀਂ। ਇਸ ਵੇਲੇ ਦੇ ਵਿੱਚ ਤੁਸੀਂ ਇੱਕ ਵਾਰ ਵੀ ਵਾਹਿਗੁਰੂ ਜੀ ਕਹਿੰਦੇ ਹੋ ਤਾਂ ਤੁਹਾਨੂੰ ਨਹੀਂ ਪਤਾ ਤੁਹਾਨੂੰ ਕਿੰਨਾ ਜ਼ਿਆਦਾ ਫਲ ਮਿਲਦਾ ਹੈ। ਬਾਕੀ ਜੇ ਆਪਾਂ ਇਸ ਵੇਲੇ ਦੇ ਵਿੱਚ ਉੱਠ ਕੇ ਕੋਈ ਅੱਧਾ ਘੰਟਾ, ਇੱਕ ਘੰਟਾ ਨਾਮ ਜਪ ਕਰੀਏ, ਫਿਰ ਸੋਚੋ ਸਾਡੇ ਤੇ ਕਿੰਨੀ ਕਿਰਪਾ ਹੋ ਸਕਦੀ ਹੈ। ਤਿੰਨ ਤੋਂ ਛੇ ਦਾ ਵੇਲਾ ਤਾਂ ਹਰੇਕ ਗ੍ਰਸਤੀ ਦੇ ਲਈ ਜ਼ਰੂਰੀ ਹੈ ਸੰਭਾਲਣਾ, ਪਰ ਜੇ ਤਿੰਨ ਤੋਂ ਪਹਿਲਾਂ ਜਾਗ ਆ ਜਾਵੇ ਤਾਂ ਕੁਝ ਲੋਕ ਰਾਤ ਸਮਝ ਕੇ ਸੌਂ ਜਾਂਦੇ ਹਨ। ਅਜੇ ਤਾਂ ਅੱਧੀ ਰਾਤ ਹੈ, ਅਜੇ ਤਾਂ ਅੱਧੀ ਰਾਤ ਨਹੀਂ ਜੀ। ਜੇ ਦੋ ਵਜੇ ਜੇ ਦੋ ਵਜੇ ਜਾਗ ਆ ਗਈ ਤਾਂ ਉਦੋਂ ਵੀ ਉੱਠੋ, ਜੇ ਨਹੀਂ ਉੱਠਿਆ ਜਾ ਰਿਹਾ ਤਾਂ ਬਿਸਤਰ ਤੇ ਲੰਮੇ ਪੈ ਕੇ ਵਾਹਿਗੁਰੂ ਵਾਹਿਗੁਰੂ ਜੀ ਦਾ ਜਾਪ ਕਰੋ, mool Mantra ਜੀ ਦਾ ਜਾਪ ਕਰੋ। ਜੇ ਉੱਠ ਕੇ ਪਾਠ ਕਰ ਸਕਦੇ ਹੋ ਤਾਂ ਸਭ ਤੋਂ ਵਧੀਆ ਗੱਲ। ਇਸ ਵੇਲੇ ਦੇ ਵਿੱਚ ਨਾਮ ਜਪ ਕੇ ਹੀ ਇਸ ਵੇਲੇ ਦੀ ਬਰਕਤ ਦਾ ਪਤਾ ਲੱਗਦਾ ਹੈ। ਸੋ ਅੰਮ੍ਰਿਤ ਵੇਲਾ ਜ਼ਰੂਰ ਸੰਭਾਲਣਾ ਹੈ। ਅੰਮ੍ਰਿਤ ਵੇਲੇ ਦਾ ਇੱਕ ਇੱਕ ਪਲ, ਇੱਕ ਇੱਕ ਛਿਨ ਸੰਭਾਲਣ ਦੀ ਕੋਸ਼ਿਸ਼ ਕਰਨੀ ਹੈ, ਕਿਉਂਕਿ ਇਸ ਵੇਲੇ ਦੇ ਵਿੱਚ ਜਾਗਿਆ ਹੋਇਆ ਸਾਡੇ ਕਰਮ ਸਵਾਰਦਾ ਹੈ, ਸਾਡੇ ਕਰਮ ਨਿਰਮਲ ਹੁੰਦੇ ਹਨ। ਸਾਡੇ ਮਨ ਦੇ ਵਿੱਚ ਸਾਡੇ ਮਨ ਦੇ ਉੱਤੇ ਜੰਮੀ ਹੋਈ ਜਨਮਾਂ ਜਨਮਾਂ ਦੀ ਮੈਲ, ਸਾਡੇ ਜਨਮਾਂ ਜਨਮਾਂ ਦੇ ਪਾਪ, ਮਾੜੇ ਕਰਮ ਨਸ਼ਟ ਹੁੰਦੇ ਹਨ। ਸੋ ਹਰ ਵੇਲੇ ਹੀ ਜਪਣਾ ਹੈ, ਪਰ ਅੰਮ੍ਰਿਤ ਵੇਲਾ ਜ਼ਰੂਰ ਸੰਭਾਲਣਾ ਹੈ। ਜਿਨ੍ਹਾਂ ਤੋਂ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ, ਇਹ ਸੋਚ ਕੇ ਸੁੱਤੇ ਰਿਹਾ ਕਰੋ ਕਿ ਹੁਣ ਅੰਮ੍ਰਿਤ ਵੇਲਾ ਤਾਂ ਬੀਤ ਗਿਆ, ਹੁਣ ਉੱਠ ਕੇ ਕੀ ਕਰਨਾ, ਨਾਮ ਜਪਣਾ ਕਿ ਪਾਠ ਕਰਨਾ। ਜਦੋਂ ਵੀ ਉੱਠਦੇ ਹੋ ਉਦੋਂ ਹੀ ਨਾਮ ਜਪੋ, ਵਾਹਿਗੁਰੂ ਜੀ ਤੋਂ ਅੰਮ੍ਰਿਤ ਵੇਲਾ ਮੰਗੋ। ਜੇ ਉੱਠਦਿਆਂ ਸਾਰ ਨਹੀਂ ਜਪਿਆ ਗਿਆ ਤਾਂ ਦੁਪਹਿਰ ਵੇਲੇ, ਰਾਤ ਨੂੰ ਸੌਣ ਵੇਲੇ ਤਾਂ ਹਰੇਕ ਦੇ ਲਈ ਜਪਣਾ ਜ਼ਰੂਰੀ ਹੈ, ਕਿਉਂਕਿ ਜੇ ਆਪਾਂ ਸੌਣ ਵੇਲੇ ਵਾਹਿਗੁਰੂ ਜੀ ਦਾ ਨਾਮ ਜਪਾਂਗੇ, ਵਾਹਿਗੁਰੂ ਜੀ ਦੇ ਅੱਗੇ ਅਰਦਾਸ ਬੇਨਤੀ ਕਰਾਂਗੇ, ਤਾਂ ਹੀ ਅਗਲੇ ਦਿਨ ਉੱਠ ਪਾਵਾਂਗੇ। ਜਿਹੜੇ ਨਿਤਨੇਮੀ ਹਨ, ਉਹਨਾਂ ਨੇ ਤਾਂ ਰਾਤ ਸੌਣ ਲੱਗਿਆ kirtan sohila sahib ਜੀ ਦਾ ਪਾਠ ਕਰਕੇ ਸੌਣਾ ਹੈ, ਜਾਂ ਜਿੰਨੀ ਦੇਰ ਨੀਂਦ ਨਹੀਂ ਆਉਂਦੀ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਨਾ ਹੈ। ਅਰਦਾਸ ਬੇਨਤੀ ਕਰਨੀ ਲਾਜ਼ਮੀ ਹੈ, ਜ਼ਰੂਰੀ ਹੈ। ਪਰ ਜਿਨ੍ਹਾਂ ਤੋਂ ਦਿਨ ਦੇ ਵਿੱਚ ਕਿਸੇ ਵੀ ਵੇਲੇ ਨਾਮ ਨਹੀਂ ਜਪਿਆ ਜਾਂਦਾ, ਕੰਮ ਕਾਜ ਕਰਦੇ ਜਾਂ ਜ਼ਿੰਮੇਵਾਰੀਆਂ ਕਰਕੇ ਜੋ ਵੀ ਤੁਹਾਡੇ ਕੋਲ ਬਹਾਨਾ ਹੈ, ਤਾਂ ਰਾਤ ਨੂੰ ਸੌਣ ਵੇਲੇ ਜ਼ਰੂਰ ਜਪਿਆ ਕਰੋ। ਰਾਤ ਤੋਂ ਹੀ ਸ਼ੁਰੂਆਤ ਕਰ ਲਓ। ਰਾਤ ਦੇ ਜਪੇ ਹੋਏ ਦਾ ਫਲ ਤੁਹਾਨੂੰ ਅਗਲੇ ਦਿਨ ਤੜਕੇ ਤੜਕੇ ਹੀ ਮਿਲ ਜਾਵੇਗਾ, ਭਾਵ ਕਿ ਅੰਮ੍ਰਿਤ ਵੇਲੇ ਦੇ ਵਿੱਚ ਜਾਗ ਆ ਜਾਵੇਗੀ, ਉੱਠ ਕੇ ਨਾਮ ਜਪਣ ਨੂੰ ਮਨ ਕਰੇਗਾ, ਮਨ ਛੇਤੀ ਹੀ ਗੁਰੂ ਚਰਨਾਂ ਦੇ ਨਾਲ ਜੁੜ ਜਾਵੇਗਾ। ਇਹ ਤੁਸੀਂ ਅੱਜ ਹੀ ਰਾਤ ਨੂੰ ਅਜ਼ਮਾ ਕੇ ਦੇਖ ਲਓ। ਜੇ ਉਸ ਤੋਂ ਬਾਅਦ ਕਦੇ ਵੀ ਆਪਣੇ ਜਪੇ ਹੋਏ ਦਾ ਮਾਣ ਹੰਕਾਰ ਨਹੀਂ ਕਰਨਾ, ਕਿ ਮੈਂ ਤਾਂ ਅੰਮ੍ਰਿਤ ਵੇਲੇ ਉੱਠਦਾ ਹਾਂ, ਮੈਂ ਤਾਂ ਨਾਮ ਜਪਦਾ ਹਾਂ। ਕਦੇ ਨਹੀਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਹੀ ਕਰਨਾ ਹੈ ਤੇ ਸ਼ੁਕਰ ਨਹੀਂ ਕਰਦੇ, ਸਿਰਫ ਆਪਣਾ ਹੀ ਨਾਮ ਲੈਂਦੇ ਹਨ ਕਿ ਮੈਂ ਤਾਂ ਸਭ ਕੁਝ ਕਰਦਾ ਹਾਂ। ਉਸ ਤੋਂ ਬਾਅਦ ਸਭ ਤੋਂ ਕੀਮਤੀ ਗੱਲ ਮਹਾਂਪੁਰਖ ਜੀ ਸਮਝਾਉਂਦੇ ਹੋਏ ਕਹਿੰਦੇ ਹਨ ਕਿ ਨਾਮ ਦੀ ਕਮਾਈ ਜਿੰਨੀ ਕਰਨੀ ਔਖੀ ਹੈ, ਕਿਤੇ ਜ਼ਿਆਦਾ ਔਖੀ ਹੈ ਸੰਭਾਲਣੀ। ਪਹਿਲਾਂ ਕਮਾਈ ਕਰਨੀ ਸਿੱਖੋ, ਨਾਲ ਨਾਲ ਸੰਭਾਲਣੀ ਵੀ ਸਿੱਖਣੀ ਹੈ। ਸੰਭਾਲਣੀ ਕਿੰਝ ਹੈ? ਨਿੰਦਿਆ ਚੁਗਲੀ ਤੋਂ ਦੂਰ ਰਹਿਣਾ ਹੈ। ਨਿੰਦਿਆ ਚੁਗਲੀ ਕਰੋ ਨਾ, ਨਾ ਕਿਸੇ ਦੀ ਸੁਣੋ ਤੇ ਕਿਸੇ ਦਾ ਮਾੜਾ ਸੋਚਣਾ ਤੇ ਕਿਸੇ ਬਾਰੇ ਮਾੜਾ ਕਰਨਾ ਵੀ ਨਹੀਂ ਹੈ। ਕਿਸੇ ਵੀ ਤਰੀਕੇ ਦੇ ਨਾਲ ਸਾਡੇ ਹੱਥਾਂ ਰਾਹੀਂ, ਸਾਡੀ ਰਸਨਾ ਰਾਹੀਂ, ਸਾਡੇ ਮਨ ਰਾਹੀਂ, ਸਾਡੇ ਬਚਨਾਂ ਰਾਹੀਂ ਕਿਸੇ ਦਾ ਮਾੜਾ ਨਹੀਂ ਹੋਣਾ ਚਾਹੀਦਾ, ਕਿਸੇ ਦਾ ਦਿਲ ਨਹੀਂ ਦੁਖਣਾ ਚਾਹੀਦਾ। ਕਿਉਂਕਿ ਜੇ ਅਸੀਂ ਕਿਸੇ ਵੀ ਤਰੀਕੇ ਦੇ ਨਾਲ ਕਿਸੇ ਦਾ ਦਿਲ ਦੁਖਾਇਆ, ਕਿਸੇ ਦਾ ਮਾੜਾ ਕੀਤਾ, ਤਾਂ ਫਿਰ ਵਾਹਿਗੁਰੂ ਜੀ ਤੇ ਖੁਸ਼ੀ ਹਾਸਲ ਨਹੀਂ ਕਰ ਸਕਦੇ। ਕੁਝ ਲੋਕ ਘੰਟਿਆਂ ਬੱਧੀ ਨਾਮ ਜਪ ਕੇ ਪੰਜ ਮਿੰਟ ਦੀ ਨਿੰਦਿਆ ਚੁਗਲੀ ਦੇ ਵਿੱਚ ਗਵਾ ਲੈਂਦੇ ਹਨ, ਤਾਂ ਇਹ ਨਿੰਦਿਆ ਚੁਗਲੀ ਤੋਂ ਵੀ ਦੂਰ ਰਹਿਣਾ ਹੈ। ਬਾਬਾ ਨੰਦ ਸਿੰਘ ਜੀ ਬਚਨ ਕਰਦੇ ਸਨ ਕਿ ਜਦੋਂ ਇਕੱਲੇ ਬੈਠੇ ਹੋਵੋ ਉਦੋਂ ਗੁਰੂ ਦੇ ਨਾਲ ਗੱਲਾਂ ਕਰਿਆ ਕਰੋ, ਜਦੋਂ ਚਾਰ ਜੀਅ ਬੈਠੇ ਹੋਣ ਤੇ ਉਦੋਂ ਗੁਰੂ ਦੀਆਂ ਗੱਲਾਂ ਕਰੋ, ਕਿਉਂਕਿ ਗੁਰੂ ਦੀਆਂ ਗੱਲਾਂ ਨੇ ਹੀ ਸਾਨੂੰ ਤਾਰਨਾ ਹੈ। ਬਾਕੀ ਜਿਹੜੀਆਂ ਆਪਾਂ ਇੱਧਰ ਉੱਧਰ ਦੀਆਂ ਗੱਲਾਂ ਕਰਦੇ ਹਾਂ, ਕੰਨ ਰਸਤੇ ਲਈ ਕਦੀ ਕਿਸੇ ਦੀ ਨਿੰਦਿਆ ਚੁਗਲੀ ਕਰ ਲਈ, ਕਦੀ ਕਿਸੇ ਦੀ ਸੁਣ ਲਈ, ਸਾਡੇ ਪਾਪਾਂ ਦੀ ਪੰਡ ਨੂੰ ਹੋਰ ਭਾਰਾ ਕਰਦੀ ਜਾ ਰਹੀ ਹੈ। ਪਰ ਜਦੋਂ ਅਸੀਂ ਗੁਰੂ ਦੀ ਗੱਲ ਕਰਦੇ ਹਾਂ, ਸੁਣਦੇ ਹਾਂ, ਇਹਦੇ ਨਾਲ ਸਾਡੇ ਪਾਪ ਨਸ਼ਟ ਹੁੰਦੇ ਹਨ। ਪਤਾ ਨਹੀਂ ਕਦੋਂ ਅਸੀਂ ਜਨਮਾਂ ਜਨਮਾਂ ਦੀ ਪਾਪਾਂ ਦੀ ਪੰਡ, ਮਾੜੇ ਕਰਮਾਂ ਦੀ ਪੰਡ ਸਿਰ ਤੇ ਚੁੱਕੀ ਫਿਰਦੇ ਹਾਂ। ਜੇ ਹੁਣ ਇਹ ਮਨੁੱਖੀ ਜਾਮਾ ਮਿਲਿਆ ਹੈ ਤਾਂ ਇਹ ਸਾਨੂੰ ਕਰਮ ਸਵਾਰਨ ਨੂੰ ਮਿਲਿਆ ਹੈ। ਆਪਾਂ ਇਹਦੇ ਵਿੱਚ ਆਪਣੇ ਪਿਛਲੇ ਮਾੜੇ ਕਰਮ ਵਾਹਿਗੁਰੂ ਜੀ ਤੋਂ ਬਖਸ਼ਾ ਸਕਦੇ ਹਾਂ, ਅੱਗੇ ਦੇ ਲਈ ਸੋਹਣੇ ਸੋਹਣੇ ਕਰਮ ਬਣਾ ਸਕਦੇ ਹਾਂ। ਇਹ ਤਾਂ ਸੋਹਣੇ ਕਰਮ ਤਾਂ ਹੀ ਬਣਨਗੇ ਜਦੋਂ ਅਸੀਂ ਗੁਰੂ ਦੇ ਚਰਨਾਂ ਦੇ ਨਾਲ ਜੁੜੇ ਰਹਾਂਗੇ। ਜਿੰਨਾ ਮਰਜ਼ੀ ਮਾੜੇ ਕਰਮ ਹੋਣ, ਪਾਪ ਹੋਣ, ਜਦੋਂ ਅਸੀਂ ਗੁਰੂ ਦੇ ਨਾਮ ਦੇ ਨਾਲ ਜੁੜ ਜਾਵਾਂਗੇ, ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਵੱਡੇ ਵੱਡੇ ਦੁੱਖ ਰੋਗ ਛੋਟੇ ਹੋ ਕੇ ਲੰਘ ਜਾਂਦੇ ਹਨ। ਕਰਮ ਤਾਂ ਭੁਗਤਣੇ ਹੀ ਪੈਂਦੇ ਹਨ, ਇਹ ਨਹੀਂ ਕਿ ਅਸੀਂ ਭੁਗਤਣੇ ਨਹੀਂ, ਆਪਾਂ ਨੂੰ ਲੇਖਾ ਦੇਣਾ ਹੀ ਪੈਣਾ ਹੈ, ਤਾਂ ਆਪਾਂ ਬਿਲਕੁਲ ਬਖਸ਼ੇ ਜਾਵਾਂਗੇ। ਜੇਕਰ ਗੁਰੂ ਦਾ ਨਾਮ ਲਵਾਂਗੇ, ਉਹ ਕਰਮ ਫਲ ਭੋਗਣਾ ਪੈਂਦਾ ਹੈ, ਪਰ ਵੱਡੇ ਵੱਡੇ ਦੁੱਖ ਛੋਟੇ ਛੋਟੇ ਹੋ ਕੇ ਲੰਘ ਜਾਂਦੇ ਹਨ ਜਦੋਂ ਅਸੀਂ ਗੁਰੂ ਦੇ ਚਰਨਾਂ ਦੇ ਨਾਲ ਜੁੜਦੇ ਹਾਂ। ਜਦੋਂ ਸਾਨੂੰ ਗੁਰੂ ਤੇ ਭਰੋਸਾ ਹੁੰਦਾ ਹੈ, ਗੁਰੂ ਸਾਹਿਬ ਜੀ ਦਾ ਪਤਾ ਹੀ ਨਹੀਂ ਲੱਗਣ ਦਿੰਦੇ ਕਿ ਸੂਲੀ ਤੋਂ ਸੂਲ ਬਣਾ ਦਿੰਦੇ ਹਨ। ਇੱਥੋਂ ਤੀਕਰ ਕਿ ਵਾਹਿਗੁਰੂ ਜੀ ਸੁਪਨੇ ਦੇ ਵਿੱਚ ਵੀ ਸਾਡੇ ਦੁੱਖ ਰੋਗ ਕਸ਼ਟ ਘੱਟ ਕਰ ਸਕਦੇ ਹਨ। ਆਪਾਂ ਪੰਜਵੇਂ ਪਾਤਸ਼ਾਹ ਜੀ ਦੇ ਸਮੇਂ ਦੇ ਵਿੱਚ ਇੱਕ ਸਾਖੀ ਪੜ੍ਹਦੇ ਹੁੰਦੇ ਹਾਂ। ਉਹ ਸਾਖੀ ਆਪਾਂ ਸੁਣਾਉਣ ਬੈਠੇ ਤਾਂ ਵੀਡੀਓ ਲੰਬੀ ਹੋ ਜਾਵੇਗੀ। ਸੋ ਘੱਟ ਸ਼ਬਦਾਂ ਦੇ ਵਿੱਚ ਮੁੱਕਦੀ ਗੱਲ ਇਹ ਹੈ ਕਿ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਨਾਲ ਜੁੜੇ ਰਹਿਣਾ ਹੈ, ਗੁਰੂ ਤੇ ਭਰੋਸਾ ਰੱਖਣਾ ਹੈ, ਰੋਜ਼ ਅੰਮ੍ਰਿਤ ਵੇਲੇ ਉੱਠਣਾ ਹੈ, ਗੁਰਬਾਣੀ ਦਾ ਪਾਠ ਕਰਨਾ ਹੈ, ਦੁੱਖ ਸੁੱਖ ਦੇ ਵਿੱਚ ਗੁਰੂ ਦੇ ਅੱਗੇ ਅਰਦਾਸ ਬੇਨਤੀ ਕਰਨੀ ਹੈ।
ਤਾਂ ਸਾਧ ਸੰਗਤ ਜੀ, ਜੇਕਰ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।